ਪੰਜਾਬ ਵਿੱਚ 15 ਅਕਤੂਬਰ ਨੂੰ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਹਨ ਤੇ ਇਹਨਾਂ ਚੋਣਾਂ ਨੂੰ ਲੈ ਕੇ ਜਿੱਥੇ ਪ੍ਰਸ਼ਾਸਨ ਵੱਲੋਂ ਸਾਰੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ, ਉੱਥੇ ਹੀ ਫਗਵਾੜਾ ਦੀ ਅਗਰ ਗੱਲ ਕਰੀਏ ਤਾਂ ਫਗਵਾੜਾ ਵਿਖੇ ਵੀ ਪ੍ਰਸ਼ਾਸਨ ਵੱਲੋਂ ਇਹਨਾਂ ਚੋਣਾਂ ਨੂੰ ਲੈ ਕੇ ਸਾਰੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਹਨ, ਜਿਸ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਸਥਾਨਕ ਰਾਮਗੜ੍ਹੀਆ ਪੋਲੀਟੈਕਨਿਕ ਕਾਲਜ ਵਿਖੇ ਪੋਲਿੰਗ ਸਟਾਫ ਦੀ ਪਹਿਲੀ ਰਿਹਰਸਲ ਕਰਵਾਈ ਗਈ, ਜਿਸ ਵਿੱਚ 967 ਪੋਲਿੰਗ ਸਟਾਫ ਨੂੰ ਰਿਹਰਸਲ ਕਰਵਾਈ ਗਈ। ਇਸ ਮੌਕੇ ਤਹਿਸੀਲਦਾਰ ਬਲਵਿੰਦਰ ਸਿੰਘ ਅਤੇ ਹੋਰਨਾਂ ਅਧਿਕਾਰੀਆਂ ਨੇ ਕਿਹਾ ਕਿ ਇਸ ਰਿਹਰਸਲ ਵਿੱਚ ਪੋਲਿੰਗ ਸਟਾਫ ਨੂੰ ਜਿੱਥੇ ਚੋਣਾਂ ਸੰਬੰਧੀ ਹਰ ਜਾਣਕਾਰੀ ਦਿੱਤੀ ਗਈ ਹੈ, ਉੱਥੇ ਹੀ ਉਹਨਾਂ ਸਮੂਹ ਸਟਾਫ ਨੂੰ ਇਮਾਨਦਾਰੀ ਤੇ ਪਾਰਦਰਸ਼ੀ ਤਰੀਕੇ ਨਾਲ ਚੋਣਾਂ ਕਰਵਾਉਣ ਦੀ ਵੀ ਅਪੀਲ ਕੀਤੀ। ਉਨ੍ਹਾਂ ਕਿਹਾ ਕਿ ਇਸ ਦੀ ਦੂਸਰੀ ਟ੍ਰੇਨਿੰਗ 11 ਅਕਤੂਬਰ ਨੂੰ ਹੋਵੇਗੀ ਤੇ 14 ਅਕਤੂਬਰ ਨੂੰ ਪੂਰੇ ਸਟਾਫ ਨੂੰ ਸਮਾਨ ਦੀ ਵੰਡ ਕਰ ਦਿੱਤੀ ਜਾਵੇਗੀ ਤੇ 15 ਅਕਤੂਬਰ ਨੂੰ ਵੋਟਾਂ ਪਾਈਆਂ ਜਾਣਗੀਆਂ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਰਿਪੋਰਟ।
ਹਾਂਜੀ ਸਰ, ਅੱਜ ਦੀ ਰਿਹਰਸਲ ਦਾ ਕੀ ਮਤਲਬ ਕੀ?
ਹਾਂਜੀ, ਆਗਾਮੀ ਆਉਣ ਵਾਲੀਆਂ 15 ਅਕਤੂਬਰ ਨੂੰ ਜਿਹੜੀਆਂ ਪੰਚਾਇਤੀ ਚੋਣਾਂ ਆਉਣ ਵਾਲੀਆਂ ਨੇ, ਉਹਨਾਂ ਦੇ ਵਾਸਤੇ ਅੱਜ ਸਾਡਾ ਜਿਹੜਾ ਪੋਲਿੰਗ ਸਟਾਫ ਡਿਪਿਊਟ ਕੀਤਾ ਗਿਆ, ਉਹਨਾਂ ਦੀ ਰਿਹਰਸਲ ਰੱਖੀ ਗਈ ਸੀ ਇੱਥੇ। ਮੇਰੇ ਨਾਲ ਨੇ ਸਾਡੇ ਮਾਸਟਰ ਟ੍ਰੇਨਰ ਮਿਸਟਰ ਪਰਮਜੀਤ ਮੇਹਰ ਜੀ, ਸਾਡੇ ਨਾਇਬ ਤਹਿਸੀਲਦਾਰ ਮਨਦੀਪ ਸਿੰਘ ਜੀ। ਸੋ ਸਾਰਾ ਸਟਾਫ ਜਿਹੜਾ ਆਇਆ, ਅੱਜ ਸਿਰਫ ਅਸੀਂ ਅਟੈਂਡੈਂਸ ਲਾ ਰਹੇ ਹਾਂ ਤੇ ਵੱਖਰੀਆਂ ਵੱਖਰੀਆਂ ਟੀਮਾਂ ਪੂਰੀ ਕਰ ਰਹੇ ਹਾਂ। ਹਾਂ, ਬੇਸਿਕ ਟ੍ਰੇਨਿੰਗ ਜਿਹੜੀ ਉਹਨਾਂ ਨੇ ਸਮਾਨ ਲੈਣ ਤੋਂ ਲੈ ਕੇ ਪੋਲਿੰਗ ਡੇ ਤੱਕ ਕੀ ਕੀ ਉਹਨਾਂ ਦੀਆਂ ਜ਼ਿੰਮੇਵਾਰੀਆਂ ਨੇ, ਕਿਸ ਤਰ੍ਹਾਂ ਕਿਸ ਤਰ੍ਹਾਂ ਉਹਨਾਂ ਨੇ ਪੋਲਿੰਗ ਕਰਾਉਣੀ ਹੈ ਨਿਰਪੱਖ ਹੋ ਕੇ, ਇਹਦੇ ਬਾਰੇ ਉਹਨਾਂ ਨੂੰ ਜਾਣੂ ਕਰਵਾ ਦਿੱਤਾ ਗਿਆ ਹੈ। ਤੇ ਇਹਦੇ ਵਾਸਤੇ ਅਸੀਂ ਇੱਕ ਹੋਰ ਰਿਹਰਸਲ ਰੱਖੀ ਹੈ, ਉਹ ਅਗਲੀ ਅਸੀਂ 11 ਤਰੀਕ ਨੂੰ ਰਿਹਰਸਲ ਕਰਾਂਗੇ ਇਸੇ ਵੈਨਿਊ ਤੇ।
ਇੱਥੇ ਹੀ ਹੋਣੀ ਹੈ ਜੀ ਰਿਹਰਸਲ?
ਪੰਚਾਇਤੀ ਚੋਣਾਂ 2024 ਦੀ ਅੱਜ ਜਿਹੜੀ ਰਿਹਰਸਲ ਆ, ਪਹਿਲੀ ਰਿਹਰਸਲ ਉਹ ਪੋਲੀਟੈਕਨਿਕ ਕਾਲਜ ਫਗਵਾੜਾ ਵਿੱਚ ਰੱਖੀ ਗਈ ਸੀਗੀ ਤੇ ਆਪਾਂ ਕੋਲ 967 ਦੇ ਕਰੀਬ ਜਿਹੜਾ ਹੈਗਾ ਪੋਲਿੰਗ ਸਟਾਫ ਦੀ ਅੱਜ ਆਏ ਹੈਗੇ ਆ ਤੇ ਉਹਨਾਂ ਨੂੰ ਇੱਕ ਬੇਸਿਕ ਟ੍ਰੇਨਿੰਗ ਜਿਹੜੀ ਹੈ ਉਹ ਦਿੱਤੀ ਹੈ ਤੇ ਉਹਨਾਂ ਨੂੰ ਅਹਿਸਾਸ ਕਰਵਾਇਆ ਹੈ, ਦੱਸਿਆ ਗਿਆ ਹੈ ਕਿ ਤੁਹਾਡੀ ਬੜੀ ਅਹਿਮ ਜ਼ਿੰਮੇਵਾਰੀ ਹੈ ਇਹ ਤੇ ਬੜੀ ਨਿਰਪੱਖ ਜਿਹੜੀਆਂ ਹੈਗੀਆਂ ਚੋਣਾਂ ਪਾਰਦਰਸ਼ੀ ਤਰੀਕੇ ਦੇ ਨਾਲ ਕਰਵਾਉਣੀਆਂ ਹਨ। ਉਹਨਾਂ ਨੂੰ ਬੇਸਿਕ ਟ੍ਰੇਨਿੰਗ ਸਮਾਨ ਲੈਣ ਤੋਂ ਲੈ ਕੇ ਗਿਣਤੀ ਕਰਨ ਤੱਕ ਤੇ ਜਿਹੜਾ ਨਤੀਜਾ ਐਲਾਨ ਜਿਹੜਾ ਕਰਨ ਤੱਕ ਦੀ ਜਿਹੜੀਆਂ ਜ਼ਿੰਮੇਵਾਰੀਆਂ ਆ, ਉਹਦੇ ਸੰਬੰਧੀ ਜਿਹੜੀ ਹੈਗੀ ਆ ਡਿਟੇਲ ਜਾਣਕਾਰੀ ਦਿੱਤੀ ਗਈ ਹੈ। ਤੇ ਅਗਲੀ ਜਿਹੜੀ ਟ੍ਰੇਨਿੰਗ ਅਸੀਂ 11 ਤਰੀਕ ਅਕਤੂਬਰ ਨੂੰ ਕਰਨੀ ਹੀ ਕਰਨੀ ਹੈ, ਉਹਦੇ ਵਿੱਚ ਇਹਨਾਂ ਨੂੰ ਫਿਜ਼ੀਕਲ ਤੌਰ ਤੇ ਤੇ ਬਾਕੀ ਜਿਹੜੀ ਡਿਟੇਲ ਦੀ ਟ੍ਰੇਨਿੰਗ ਆ ਉਸ ਦਿਨ ਦਿੱਤੀ ਜਾਵੇਗੀ।
ਸਰ, ਸਮਾਨ ਵਗੈਰਾ ਕਦੋਂ ਵੰਡਣਾ ਇਹਨਾਂ ਦਾ?
ਸਮਾਨ ਜਿਹੜਾ ਹੈ ਅਸੀਂ ਉਹ 14 ਅਕਤੂਬਰ ਨੂੰ ਵੰਡਣਾ ਹੈ ਤੇ 15 ਨੂੰ ਜਿਹੜੀ ਹੈ ਇਲੈਕਸ਼ਨ ਆਪਣੀ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਹੋਵੇਗੀ ਤੇ ਉਸ ਤੋਂ ਬਾਅਦ ਸ਼ਾਮ ਦੇ 4 ਵਜੇ ਤੋਂ ਬਾਅਦ ਪੋਲਿੰਗ ਖਤਮ ਹੋਣ ਤੇ ਫਿਰ ਗਿਣਤੀ ਵੀ ਉਸੇ ਜਿਹੜੀ ਸਥਾਨ ਤੇ ਹੋਵੇਗੀ ਤੇ ਨਤੀਜਾ ਵੀ ਉੱਥੇ ਹੀ ਐਲਾਨ ਕਰਦੇ ਹੋਏ ਵਾਪਸ ਫਿਰ ਇਸੇ ਸਥਾਨ ਤੇ ਆ ਕੇ ਪੋਲਿੰਗ ਪਾਰਟੀਆਂ ਜਿਹੜੀਆਂ ਹੈਗੀਆਂ ਉਹ ਸਮਾਨ ਵਾਪਸ ਜਮ੍ਹਾਂ ਕਰਵਾਉਣਗੇ।
ਸਮਾਨ ਲੈਣ ਦਾ ਸਮਾਂ ਕਿੰਨੇ ਵਜੇ ਦਾ ਜੀ ਸਵੇਰ ਨੂੰ 14 ਤਰੀਕ ਨੂੰ?
14 ਤਰੀਕ ਨੂੰ ਸਾਡਾ ਸਮਾਨ ਜਿਹੜਾ ਹੈਗਾ ਉਹ ਸਵੇਰੇ 9 ਵਜੇ ਤੋਂ ਸਟਾਰਟ ਹੋ ਜਾਵੇਗਾ। ਅਸੀਂ ਸਵੇਰੇ 9 ਵਜੇ ਤੋਂ ਹੀ ਪੋਲਿੰਗ ਪਾਰਟੀਆਂ ਪੂਰੀਆਂ ਕਰਦੇ ਹੋਏ ਸਮਾਨ ਉਹਨਾਂ ਨੂੰ ਦੇਣਾ ਸਟਾਰਟ ਕਰ ਦਈਏ।